ਇਹ ਸਾਡੀ ਸੋਚ ਆ, ਇਹ ਸਾਡੀ ਪਰਖਣਾ ਵਾ ਕਿ ਅਸੀਂ ਇਸ ਤਰ੍ਹਾਂ ਪਰਖਦੇ ਆ। ਹੁਣ ਖਾਲਸੇ ਨੂੰ ਦੇਖਣਾ ਕਿ ਖਾਲਸਾ ਕਿੱਦਾਂ ਦਾ, ਕਿ ਕੌਮ ਜਿਹੜੀ ਪਾਤਸ਼ਾਹ ਨੇ ਸਾਜੀ ਹੈ, ਸਿੱਖੀ ਦੀ ਆਰੰਭਤਾ ਕੀਤੀ ਸੀ ਸਿਖਾਉਣ ਵਾਸਤੇ। ਸਿੱਖ ਦਾ ਤਾਂ ਭਾਵ ਹੀ ਹੈ ਸਿੱਖਣਾ। ਗੁਰੂ ਨਾਨਕ ਸਾਹਿਬ ਆਏ, ਕਿਉਂ ਆਏ ਆ? ਕੀ ਉਹਨਾਂ ਦਾ ਯੋਗਦਾਨ ਸੀ? ਕੀ ਉਹਨਾਂ ਨੂੰ ਵਾਹਿਗੁਰੂ ਵੱਲੋਂ ਹਦਾਇਤ ਸੀ? ਅਕਾਲ ਪੁਰਖ ਵੱਲੋਂ। ਅਵਤਾਰ ਜਨ ਆਉਂਦੇ ਆ ਨਾ, ਇਹ ਆਪਣੀ ਮਰਜ਼ੀ ਨਾਲ ਕੁਝ ਵੀ ਨਹੀਂ ਕਰਦੇ। ਜੇ ਪੰਥ ਚੱਲਿਆ ਆਗਿਆ ਭਈ ਅਕਾਲ ਕੀ, ਰੋਜ਼ ਸੁਣਦੇ ਆ, ਰੋਜ਼ ਪੜ੍ਹਦੇ ਆ, ਹਰ ਇੱਕ ਦੀ ਜ਼ੁਬਾਨ ਦੇ ਉੱਤੇ ਇਹ ਸ਼ਬਦ, ਤਵੀ ਚਲਾਇਓ ਪੰਥ। ਕਹਿੰਦੇ ਮੈਨੂੰ ਤਾਂ ਜੇ ਹੁਕਮ ਹੋਇਆ ਉਸ ਵਾਹਿਗੁਰੂ ਦਾ, ਤਦ ਮੈਨੂੰ ਇਹ ਆਗਿਆ ਹੋਈ ਉਸ ਮਾਲਕ ਦੀ, ਤੁਸੀਂ ਇਹ ਕੰਮ ਕਰਨਾ। ਇਹ ਤਾਂ ਜਿਵੇਂ ਫਿਲਮ ਹੁੰਦੀ ਹੈ ਬਣਦੀ ਨਾ ਇੱਕ, ਕਿ ਹਰ ਚੀਜ਼ ਦੇ ਵਿੱਚੋਂ ਗੁਣ ਲੱਭੀਦਾ ਹੁੰਦਾ ਵਾ, ਕਿ ਜੋ ਵੀ ਤੁਸੀਂ ਬੋਲੋਗੇ ਇੱਕ ਰੱਬ ਦੇ ਪਿਆਰੇ ਨੇ ਜਿਹਦੀ ਸੁਰਤ ਉਸ ਵਾਹਿਗੁਰੂ ਨਾਲ ਜੋੜੀ ਆ, ਉਹਦੇ ਵਿੱਚੋਂ ਉਹਦਾ ਹੀ ਅਰਥ ਕੱਢ ਦੇਣਾ, ਕਿ ਜਿਹਦੀ ਸੁਰਤੀ ਦੁਨੀਆ ਦੇ ਵਿੱਚ ਆ, ਉਹਨੇ ਦੁਨਿਆਵੀ ਵੱਲ ਘੁੰਮੀ ਜਾਣਾ, ਕਿ ਉਹਨੇ ਤਾਂ ਕੇਵਲ ਤੋਂ ਕੇਵਲ ਦੁਨਿਆਵੀ ਗੱਲਾਂ ਵੱਲ ਸੋਚੀ ਜਾਣਾ। ਇੰਨੀ ਇਹਦੀ ਨਿਗਾਹ ਮੈਲੀ ਹੈ ਨਾ, ਇੰਨੀ ਸੋਚ ਮੈਲੀ ਹੈ ਕਿ ਕੀ ਤੈਨੂੰ ਗੁਰੂ ਨਾਨਕ ਸਾਹਿਬ ਇਸ ਤਰ੍ਹਾਂ ਦਾ ਬਣਾ ਕੇ ਗਏ ਸੀ। ਹੁਣ ਫਿਲਮਾਂ ਦੇਖਦੇ ਆ, ਉਹਦੇ ਵਿੱਚ ਜੋ ਕੁਛ ਸਾਹਮਣੇ ਪਰਦੇ ਤੇ ਐਕਟਰ ਆਪਣੀ ਐਕਟਿੰਗ ਦੁਆਰਾ ਕਰਦਾ ਨਾ, ਉਹ ਸਾਰਾ ਕੁਛ ਡਾਇਰੈਕਟਰ ਉਸ ਨੂੰ ਉਪਦੇਸ਼ ਦਿੰਦਾ, ਉਹਨੂੰ ਗਾਈਡ ਕਰਦਾ ਕਿ ਇੰਨਾ ਕੁ ਤੇਰਾ ਰੋਲ ਆ, ਤੂੰ ਇੰਨੇ ਕੁ ਕਦਮ ਚੱਲ ਕੇ ਆਉਣਾ, ਬਸ ਇੱਥੇ ਤੱਕ ਤੇਰਾ ਰੋਲ ਹੈ। ਭਾਵ ਹਰ ਚੀਜ਼ ਵੀ ਸਾਹ ਵੀ ਕਿਵੇਂ ਲੈਣਾ ਉਹ ਵੀ ਦੱਸਦੇ ਆ। ਤੇ ਡਾਇਰੈਕਟਰ ਕਿਹਦੀ ਸੁਣਦਾ? ਰਾਈਟਰ ਦੀ, ਕਿ ਜਿਸਨੇ ਲਿਖਿਆ ਹੁੰਦਾ ਉਹ। ਤੇ ਇੱਥੇ ਸ੍ਰਿਸ਼ਟੀ ਦਾ ਜੋ ਕਰਤਾ ਕਰਤਾ ਧਰਤਾ ਲਿਖਤ ਲਿਖਾਰੀ ਡਾਇਰੈਕਟਰ ਨਾ, ਸਭ ਕੁਝ ਵਾਹਿਗੁਰੂ ਆਪ ਹੈ, ਉਹ ਸੰਸਾਰ ਵਿੱਚ ਭੇਜਦਾ। ਗੁਰੂ ਨਾਨਕ ਸਾਹਿਬ ਆਏ, ਉਹਨਾਂ ਨੂੰ ਜੋ ਉਪਦੇਸ਼ ਦਿੱਤਾ, ਜਦੋਂ ਧਰਤੀ ਦੀ ਪੁਕਾਰ ਸੀ, ਕਲ ਕਾਤੀ ਰਾਜੇ ਕਸਾਈ ਧਰਮ ਪੰਖ ਕਰ ਉਡੜਿਆ, ਕੂੜ ਅਮਾਵਸ ਸੱਚ ਚੰਦਰਮਾ ਦੀਸੇ ਨਹੀਂ ਕਹਿ ਚੜਿਆ, ਹਉ ਭਾਲ ਬਿਕੁਨੀ ਹੋਈ ਅੰਧੇਰੇ ਰਾਹ ਨਾ ਕੋਈ। ਹਾਲਾਤ ਇਦਾਂ ਦੇ ਸੀ, ਬਹੁਤ ਬੁਰੇ ਸੀ।
ਕਿ ਗਰੀਬ ਨੂੰ ਕੁਚਲਿਆ ਜਾ ਰਿਹਾ ਸੀ, ਦੱਬਿਆ ਜਾ ਰਿਹਾ ਸੀ, ਇੱਥੋਂ ਤੱਕ ਕਿ ਪਰਮਾਤਮਾ ਦੀ ਬੰਦਗੀ ਕਰਨ ਦਾ ਵੀ ਅਧਿਕਾਰ ਨਹੀਂ ਸੀ, ਕੱਪੜੇ ਪਾਉਣ ਦਾ ਅਧਿਕਾਰ ਨਹੀਂ ਸੀ, ਤਨ ਨੰਗਾ ਰੱਖਣਾ ਜ਼ਰੂਰੀ ਹੁੰਦਾ ਸੀ। ਹੁਕਮ ਸੀ ਇਸ ਤਰ੍ਹਾਂ ਦੇ ਰਾਜੇ, ਉਸ ਤਰ੍ਹਾਂ ਦੀ ਜੋ ਪ੍ਰਜਾ ਹੋਈ ਸੀ, ਇਸ ਨੂੰ ਬਣਾਉਣ ਵਾਲਾ ਕੌਣ ਸੀ? ਇਹ ਹਿੰਦੂ ਬਾਹਮਣ ਮਤ। ਇਹ ਤਾਂ ਦਸਮ ਪਾਤਸ਼ਾਹ ਨੇ ਕਿਹਾ, ਕਹਿੰਦੇ ਜਿਹਨੇ ਇਹ ਬਾਹਮਣ ਵਾਲੀ ਮੱਤ ਅਪਣਾ ਲਈ ਉਹ ਮੇਰਾ ਹੈ ਹੀ ਨਹੀਂ, ਮੇਰਾ ਉਹਦੇ ਨਾਲ ਕੋਈ ਸੰਬੰਧ ਨਹੀਂ ਹੈ। ਕਿ ਜਿਹਨੇ ਬਾਹਮਣ ਮਤ ਅਪਣਾ ਲਈ ਨਾ, ਉਹ ਮੇਰਾ ਹੈ ਹੀ ਨਹੀਂ ਹੈ। ਹੁਣ ਆਪਾਂ ਕਿਹੜੀਆਂ ਕਿਹੜੀਆਂ ਬਾਹਮਣ ਮੱਤਾਂ ਅਪਣਾਉਂਦੇ ਹੈ, ਸਾਰੇ ਪੜ੍ਹੇ ਲਿਖੇ ਆ, ਸਭ ਸਿਆਣੇ ਆ, ਸਭ ਨੂੰ ਪਤਾ। ਤੇ ਸਮਝ ਲਓ ਤੇਰੇ ਨਾਲ ਜੇ ਗੁਰੂ ਨਹੀਂ ਨਾ, ਤੇ ਤੈਨੂੰ ਬਚਾਉਣ ਵਾਲਾ ਕੋਈ ਨਹੀਂ। ਕਿ ਪ੍ਰਤੱਖ ਨੂੰ ਪ੍ਰਮਾਣ ਦੀ ਕੀ ਲੋੜ ਹੈ? ਕਿ ਇਹ ਤਾਂ ਯੁੱਗਾਂ ਦੀਆਂ ਗੱਲਾਂ ਹੋ ਗਈਆਂ, ਪਿਛਾਂਹ ਦੀਆਂ ਗੱਲਾਂ ਹੋ ਗਈਆਂ ਨਾ। ਆਪਾਂ ਅੱਜ ਦੇ ਸਮੇਂ ਅਜੋਕੇ ਵਿੱਚ ਜਾਈਏ ਕਿ ਇਹ ਜੋ ਸਿੱਖਿਆ ਮਿਲਦੀ ਹੁੰਦੀ ਹੈ ਨਾ, ਇਹ ਹਰ ਇੱਕ ਵਾਸਤੇ ਹੁੰਦੀ ਹੈ। ਗੁਰਬਾਣੀ ਇਸ ਜੱਗ ਵਿੱਚ ਚਾਨਣਾ। ਹੁਣ ਤੁਹਾਡੇ ਦਿਲਾਂ ਦੇ ਵਿੱਚ ਬੜਾ ਰਹਿਮ ਆਉਂਦਾ, ਤਰਸ ਆ ਰਿਹਾ ਵੀ ਲੋਕ ਰੁੜ ਗਏ, ਮਰ ਗਏ। ਤੇ ਜੋ ਵਾਹਿਗੁਰੂ ਨੇ ਕੀਤਾ ਆਪਦੀ ਸੋਚ ਸਮਝ ਕੇ ਕੀਤਾ। ਕਹਿੰਦੇ ਇਹਨਾਂ ਦੇ ਅੰਦਰ ਗੁਰੂ ਪ੍ਰਤੀ ਪ੍ਰੇਮ ਹੀ ਕੋਈ ਨਹੀਂ। ਆ ਜਿਹੜੀ ਅਕਸਰ ਆਪਾਂ ਪੰਕਤੀ ਸੁਣਦੇ ਹੁੰਦੇ ਨਾ, ਉਹ ਭਾਵੇਂ ਕਿਸੇ ਨੇ ਕਿਸ ਤਰ੍ਹਾਂ ਵੀ ਕਹੀ ਹੈ, ਪਰ ਉਹ ਲੱਗਦੀ ਸੱਚੀ ਹੈ। ਕੀ ਪੜ੍ਹਦੇ ਨੇ, ਸੁਣਦੇ ਨੇ, ਅੰਮ੍ਰਿਤਸਰੀਏ ਅੰਦਰ ਸੜੀਏ। ਕਿ ਉੱਥੇ ਇਸ ਤਰ੍ਹਾਂ ਦੀ ਆਬਾਦੀ ਵੀ ਹੈ ਜਿਹੜੇ ਅੰਦਰੋਂ ਸਾੜਾ ਰੱਖਦੇ, ਸੜਦੇ। ਬਿਪਤਾ ਪਈ ਹੈ, ਸਭ ਤੇ ਪਈ ਹੈ ਨਾ, ਕਿ ਸਾਰਾ ਜਿੰਨਾ ਵੀ ਮਾਝਾ ਦੁਆਬਾ ਪਾਣੀ ਦੀ ਚਪੇਟ 'ਚ ਆਇਆ ਹੋਇਆ। ਪਾਣੀ ਨੇ ਨਹੀਂ ਦੇਖਿਆ ਤੂੰ ਅਮੀਰ ਆ, ਗਰੀਬ ਆ, ਕਿਹੜਾ, ਸਭ ਨੂੰ ਰੋੜਦਾ ਹੀ ਗਿਆ। ਤੇ ਉੱਥੇ ਗੱਡੀਆਂ ਰੋ ਰੋ ਕੇ, ਇਹ ਤਾਂ ਸਾਡੇ ਵਾਸਤੇ ਆ, ਸਾਡੀਆਂ ਮੱਝਾਂ ਨੇ, ਸਾਡੀਆਂ ਜ਼ਮੀਨਾਂ ਨੇ। ਗਰੀਬਾਂ ਨੂੰ ਕਹਿੰਦੇ ਰਾਸ਼ਨ ਨਹੀਂ ਦਵੋ, ਜੇ ਇਹਨਾਂ ਨੂੰ ਦੇਤਾ ਸਾਡੇ ਇਹਨਾਂ ਨੇ ਕੰਮ ਨਹੀਂ ਕਰਨਾ, ਸਾਡੀ ਈਨ ਨਹੀਂ ਮੰਨਣੀ, ਭਾਵ ਇਹਨਾਂ ਨੂੰ ਦਬਾ ਕੇ ਰੱਖਣ ਲੱਗੇ ਹੋਏ ਆ। ਇਹ ਉਹੀ ਮਾਝਾ ਨਾ ਜਿਹੜਾ ਕਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ ਬਦਾਵਾ ਦੇ ਆਇਆ ਸੀ। ਨਹੀਂ ਮਿਟਣਾ ਕਲੰਕ ਇਹ, ਜਿੰਨੀਆਂ ਮਰਜ਼ੀ ਸ਼ਹਾਦਤਾਂ ਕੁਰਬਾਨੀਆਂ ਦੇਤੀਆਂ ਭਾਈ ਮਹਾਂ ਸਿੰਘ ਜੀ ਬਾਗ ਨੇ, ਪਰ ਮਿਟਿਆ ਨਹੀਂ, ਫਟਿਆ ਹੀ ਹੈ ਨਾ ਬੇਦਾਵਾ। ਬਦਾਵਾ ਤੁਸੀਂ ਅੱਜ ਵੀ ਦੇਈ ਜਾ ਰਹੇ ਹੋ। ਗੁਰੂ ਦੇ ਨਾਲ ਪ੍ਰੀਤ ਨਹੀਂ ਹੈ, ਗੁਰੂ ਦੇ ਹੁਕਮ ਦੇ ਉੱਤੇ ਨਹੀਂ ਖੜੇ, ਗੁਰੂ ਨਾਨਕ ਸਾਹਿਬ ਦੇ ਬਚਨਾਂ ਤੇ ਖੜੇ ਹੋਵੋ ਤੇ ਤੁਹਾਨੂੰ ਕੋਈ ਪਾਣੀ ਡੁਬੋ ਦੇਵੇ, ਪਾਣੀ ਛੱਡ ਅੱਗ ਦਾ ਦਰਿਆ ਵੀ ਆ ਜਾਵੇ ਉਹ ਵੀ ਨਹੀਂ ਸਾੜ ਸਕਦਾ। ਤੁਹਾਡੇ ਹਾਲਾਤ ਦੇਖੋ ਕਿਵੇਂ ਕਹਿੰਦੇ, ਕਹਿੰਦੇ ਇਹਨਾਂ ਦਾ ਕੀ ਹੈ ਵੀ ਲੋੜ ਤਾਂ ਇਹਨਾਂ ਨੂੰ ਹੀ ਹੈ, ਤੁਹਾਡੇ ਕੋਲ ਤਾਂ ਜ਼ਮੀਨਾਂ ਨੇ, ਧਰਤੀ ਤਾਂ ਉੱਥੇ ਦੀ ਉੱਥੇ ਹੀ ਹੈ, ਕਿ ਉਹਦੇ ਵਿੱਚ ਕੀ ਘਾਟਾ ਹੋ ਗਏ ਆ। ਤੇ ਬੈਂਕ ਵਾਲਾ ਪੈਸਾ ਤਾਂ ਡਿਪੋਜ਼ਿਟ ਹੀ ਪਿਆ ਨਾ, ਗਹਿਣਾ ਗੱਟਾ ਸਭ ਕੁਝ ਸਲਾਮਤ ਆ ਭਾਈ ਤੁਹਾਡੇ ਕੋਲ ਤਾਂ। ਜਿਹਦੀ ਰੋਜ਼ ਦੀ ਰੋਜੀ ਰੋਟੀ ਹੈ, ਜਿਹਨੇ ਹਰ ਦਿਨ ਘਰੋਂ ਬਾਹਰ ਨਿਕਲਣਾ, ਕਮਾਉਣਾ, ਆਪ ਖਾਣਾ, ਬੱਚਿਆਂ ਨੂੰ ਖਿਲਾਉਣਾ, ਪਰਿਵਾਰ ਨੂੰ ਖਿਲਾਉਣਾ, ਉਹਨਾਂ ਦੇਖੋ ਹਾਲਾਤ ਕੀ ਹੈ। ਕਿ ਜੇ ਕਿਤੇ ਗਰੀਬ ਦੇ ਨਾਲ ਨਹੀਂ ਖੜੇਗਾ ਨਾ, ਭੁੱਲ ਜਾ ਗੁਰੂ ਨਾਨਕ ਤੇਰਾ ਹੋ ਜੂ। ਗੁਰੂ ਨਾਨਕ ਸਾਹਿਬ ਖੁਦ ਕਹਿੰਦੇ ਆ, ਗਰੀਬੀ ਗਦਾ ਹਮਾਰੀ। ਕਿ ਜੇ ਤੂੰ ਗਰੀਬ ਦਾ ਨਹੀਂ ਖੜਦਾ ਨਾ, ਕਹਿੰਦੇ ਮੈਂ ਤਾਂ ਆਇਆ ਹੀ ਗਰੀਬ ਵਾਸਤੇ ਆ, ਮਜ਼ਲੂਮ ਵਾਸਤੇ ਆਇਆ ਸੀ। ਗੁਰੂ ਨਾਨਕ ਸਾਹਿਬ ਇੱਥੇ ਘੁੰਮਣ ਫਿਰਨ ਨਹੀਂ ਆਏ ਸੀਗੇ, ਉਹ ਆਏ ਇਸ ਕਰਕੇ। ਉਦੋਂ ਕੀ ਸੀ ਸਮਾਂ ਕਿ ਉਸ ਸਮੇਂ ਦੇ ਉੱਤੇ ਜਿੰਨੇ ਅੱਤਿਆਚਾਰ ਹੋ ਰਹੇ ਸੀ, ਬਾਹਮਣਾਂ ਨੇ ਹਰ ਇੱਕ ਨੂੰ ਆਪਣੇ ਗੁਲਾਮ ਬਣਾਇਆ ਹੋਇਆ ਸੀ, ਰਾਜਿਆਂ ਨੂੰ ਵੀ ਗੁਲਾਮ ਬਣਾਇਆ ਹੋਇਆ ਸੀ, ਰਾਜੇ ਵੀ ਉਹਨਾਂ ਦੇ ਹੁਕਮ ਦੇ ਵਿੱਚ ਸੀ ਕਿ ਸਾਰੇ ਜੋ ਸੀ ਜਿਹੜੇ ਸਭ ਤੋਂ ਵੱਧ ਦੂਸਰੀ ਕੌਮ ਹੁੰਦੀ ਹੈ ਨਾ ਖੱਤਰੀਆਂ ਦੇ, ਕਹਿੰਦੇ ਇਹ ਵੀ ਉਹਨਾਂ ਦੇ ਅਧੀਨ ਸੀ। ਚਾਰ ਵਰਨ ਨੇ, ਚਾਰ ਸ਼੍ਰੇਣੀਆਂ ਨੇ ਨਾ, ਖੱਤਰੀ, ਬ੍ਰਾਹਮਣ, ਸੂਦ, ਵੈਸ। ਇੱਥੇ ਤਾਂ ਪਾਤਸ਼ਾਹ ਕਹਿੰਦੇ ਮੈਂ ਤਾਂ ਉਪਦੇਸ਼ ਸਾਰਿਆਂ ਨੂੰ ਦੇਦਾ, ਉਪਦੇਸ਼ ਚੌ ਵਰਨਾਂ ਕੋ ਸਾਂਝ, ਮੈਂ ਤਾਂ ਸਾਰਿਆਂ ਨੂੰ ਉਪਦੇਸ਼ ਦਿੰਦਾ ਵਾਂ, ਨਾ ਕੋਈ ਅਮੀਰ ਦੀ ਗੱਲ, ਨਾ ਗਰੀਬ ਦੀ, ਨਾ ਕੋਈ। ਹੁਣ ਉੱਚੇ ਨੀਵੇਂ ਤਾਂ ਲੋਕ ਆਪੇ ਹੀ ਬਣਾਈ ਫਿਰਦੇ ਆ। ਉੱਚੇ ਨੀਵੇਂ ਤਾਂ ਤਦ ਹੁੰਦਾ ਨਾ ਜਦੋਂ ਬਲੱਡ ਦੇ ਵਿੱਚ ਕੋਈ ਡਿਫਰੈਂਟ ਹੋਵੇ, ਵੀ ਇਹ ਲਾਲ ਖੂਨ ਵਾਲੇ, ਅਸੀਂ ਨੀਲੇ ਵਾਲੇ, ਅਸੀਂ ਪੀਲੇ ਵਾਲੇ। ਤੇ ਜਦੋਂ ਹਸਪੀਟਲਾਂ 'ਚ ਪਏ ਹੁੰਦੇ ਆ, ਕਦੇ ਪੁੱਛਿਆ ਹੀ ਨਹੀਂ ਡਾਕਟਰ ਸਾਹਿਬ ਤੁਹਾਡਾ ਕਾਰਡ ਦਿਖਾ ਦਿਓ, ਅਸੀਂ ਗੋਤ ਦੇਖ ਲਈਏ, ਜਾਤ ਦੇਖ ਲਈਏ। ਤੇ ਜੇ ਕਦੇ ਪੁੱਛ ਵੀ ਲਿਆ, ਡਾਕਟਰ ਨੇ ਕਹਿਣਾ ਇੱਥੇ ਨਹੀਂ ਭਾਈ, ਤੇਰਾ ਇਲਾਜ ਤਾਂ ਫਿਰ ਪਾਗਲਖਾਨੇ ਹੀ ਹੈ, ਇਹਨੂੰ ਲੈ ਜਾ ਕੇ ਅੰਮ੍ਰਿਤਸਰ ਮੈਂਟਲ ਹਸਪੀਟਲ, ਪਾਗਲ ਹੈ ਇਹ, ਸਰੀਰਕ ਤੌਰ ਤੇ ਨਹੀਂ, ਇਹ ਮਾਨਸਿਕ ਤੌਰ ਤੇ ਬਿਮਾਰ ਹੈ, ਉਹਨੂੰ ਫਿਰ ਪਾਗਲ ਹਸਪੀਟਲ ਲੈ ਕੇ ਜਾਣਗੇ। ਕਦੇ ਸੋਚਿਆ ਬਲੱਡ ਬੈਂਕ ਦੇ ਵਿੱਚ ਕੋਈ ਪੇਸ਼ੈਂਟ ਨੂੰ ਬਲੱਡ ਚੜ੍ਹਦਾ ਹੋਵੇ, ਕਿਤੇ ਉੱਤੇ ਲੇਬਲ ਲੱਗਿਆ ਹੁੰਦਾ ਵੀ ਕਿਹਦਾ ਵਾ? ਪਤਾ ਨਹੀਂ ਕਿਹੜੇ ਕਿੰਨੇ ਲੋਕ ਜਿਨ੍ਹਾਂ ਨੂੰ ਅਸੀਂ ਪ੍ਰਵਾਸੀ ਕਹਿੰਦੇ ਆ, ਐਸੇ ਬਹੁਤ ਗਰੀਬ ਜੋ ਆਪਣਾ ਖੂਨ ਵੇਚ-ਵੇਚ ਕੇ ਗੁਜ਼ਾਰਾ ਵੀ ਕਰਦੇ ਆ। ਹਾਲਾਤ ਨੇ ਭਾਈ ਸਭ ਕੁਝ। ਹੁਣ ਛੱਡ ਬੰਦੇ ਵਾਲੇ ਤਨ ਵੇਚਦੇ ਫਿਰਦੇ ਆ। ਦੇਸਾਂ ਵਿਦੇਸਾਂ 'ਚ ਕੀ ਹੁੰਦਾ ਵਾ? ਤੁਹਾਡੇ ਕੀ ਲੱਗਦਾ ਕਿ ਇੱਥੋਂ ਜਾ ਕੇ ਉਹ ਰਾਜੇ ਮਹਾਰਾਜੇ ਬਣ ਜਾਂਦੇ ਆ ਜਾਂ ਉੱਤੇ ਡਾਲਰ ਪਾਉਂਡ ਸੜਕਾਂ ਤੇ ਖੰਡੇ ਚੁੱਕੇ? ਬਹੁਤ ਕੁਝ ਸਹਿਣਾ ਪੈਂਦਾ। ਜਿਹੜੇ ਗਏ ਹੋਏ ਨੇ, ਜਾਂਦੇ ਨੇ, ਸਭ ਪਤਾ ਭਾਈ। ਦਾਸਾਂ ਤਾਂ ਬੜੀ ਕਿਰਪਾ ਹੋਈ ਹੈ, ਬਹੁਤ ਕਮਾਉਂਦਾ ਮਾਲਕ। ਉਹ ਰੰਗ ਦਿਖਾਉਂਦਾ ਹੈ ਕਿ ਜਿਹੜੇ ਕਿਸੇ ਨੇ ਦੇਖੇ ਵੀ ਨਹੀਂ, ਸੋਚੇ ਵੀ ਨਹੀਂ ਹੁੰਦੇ।
ਕਿ ਕਦੇ ਸੋਚਿਆ ਕਿ ਇਹ ਬਲੱਡ ਕਿਹਦਾ, ਇਹ ਤੇ ਲੇਬਲ ਕੀ ਲੱਗੇ ਆ, ਉਹ ਵੀ ਲੈਂਦੇ ਆ। ਸਬਜ਼ੀਆਂ ਭਾਜੀਆਂ ਜੋ ਕੁਝ ਖਾਂਦੇ ਆ, ਕਿ ਜਦੋਂ ਦੁਕਾਨਾਂ ਤੇ ਜਾਂਦੇ ਨਾ ਵੀ ਭਲਾ ਕਾਰਡ ਦਿਖਾ, ਮੈਨੂੰ ਸਰਟੀਫਿਕੇਟ ਦਿਖਾ, ਉੱਥੇ ਸਾਰਾ ਕੁਝ ਝੁਲਸਣਾ, ਈਵਨ ਗਰੀਬ ਦਾ ਖੂਨ ਤੱਕ ਪੀ ਜਾਂਦੇ ਆ। ਕਿ ਉਹਨਾਂ ਦੇ ਹੱਕ ਮਾਰਨੇ ਸਭ ਤੋਂ ਵੱਡਾ ਇਹੀ ਤਾਂ, ਇਹ ਤਾਂ ਅਸਲੀ ਖੂਨ ਹੈ। ਇਸ ਨੂੰ ਕਿਹਾ ਨਾ ਹੱਕ ਪਰਾਇਆ ਨਾਨਕਾ ਉਹ ਸੂਅਰ ਗਏ। ਕਿ ਗਾਵਾਂ ਮਾਸਾਂ ਜਿਵੇਂ ਮੱਝ ਦਾ, ਗਾਂ ਦਾ, ਸੂਰ ਦਾ ਮਾਸ ਆ ਨਾ, ਇਸ ਤਰ੍ਹਾਂ ਖਾਣਾ ਹੱਕ ਪਰਾਇਆ, ਕਿ ਗਰੀਬ ਦਾ ਹੱਕ ਖਾਣਾ ਆ ਖਾਈ ਜਾ ਰਿਹਾ ਨਾ। ਹੁਣ ਇਹ ਕਿੱਧਰੋਂ ਮਾਝੇ ਵਾਲੇ ਰੱਬ ਦੇ ਪਿਆਰੇ ਹੋ ਗਏ? ਦੇਖੋ ਹੋਰ ਅਕਲ ਦੇਖੋ, ਆਪਾਂ ਸਾਰੇ ਜੋ ਵੀ ਹੈ ਨਾ, ਕਿ ਇਵਨ ਦੂਸਰੇ ਧਰਮ ਹਰ ਕੋਈ ਉੱਥੇ ਜਾ ਕੇ ਅਰਦਾਸ ਕਰਦੇ ਆ, ਹੇ ਰਾਮਦਾਸ ਸਤਿਗੁਰ ਪਾਤਸ਼ਾਹ ਜੀ ਸਾਡੇ ਤੇ ਕਿਰਪਾ ਕਰ, ਸਾਡੀਆਂ ਖਾਲੀ ਝੋਲੀਆਂ ਭਰ। ਆਪਾਂ ਉੱਥੇ ਹੀ ਜਾਂਦੇ ਆ ਨਾ ਹਰਿਮੰਦਰ ਸਾਹਿਬ, ਤੇ ਜਿਹੜੇ ਉੱਥੇ ਰਹਿੰਦੇ ਆ ਉਹ ਕਹਿੰਦੇ ਆ ਬਈ ਸਰਕਾਰ ਸਾਨੂੰ ਇੰਨਾ ਦੇ ਦੇਵੇ, ਫਲਾਨੀ ਐਨ ਜੀ ਓ ਸਾਨੂੰ ਇੰਨਾ ਦੇ ਦੇਵੇ, ਸਾਡੇ ਵੱਲ ਹੀ ਆਓ, ਕਿਤੇ ਹੋਰ ਨਾ ਜਾਓ। ਭਾਵ ਜਿਹੜੀ ਪੰਕਤੀ ਸਰਵਣ ਕੀਤੀ ਹੈ ਨਾ, ਅੰਮ੍ਰਿਤਸਰੀਏ ਅੰਦਰ ਸੜੀਏ, ਸਹੀ ਗੱਲ ਹੈ। ਤੇ ਜਿਨ੍ਹਾਂ ਦੀ ਗੁਰੂ ਤੇ ਵਿਸ਼ਵਾਸ ਨਹੀਂ, ਭਰੋਸਾ ਨਹੀਂ ਹੈ, ਤੇ ਭਾਈ ਉਹਨਾਂ ਨੂੰ ਰੱਬ ਕਿੱਥੇ ਚੇਤੇ ਆਉਣਾ। ਜਾਂ ਕੇ ਮਨ ਗੁਰ ਕੀ ਪ੍ਰਤੀਤ, ਤੀਜਨ ਆਵੇ ਹਰ ਪ੍ਰਭ ਚੀਤ। ਪਰਮਾਤਮਾ ਤੇਰੇ ਵੱਲ ਨਹੀਂ ਹੈ, ਗੁਰੂ ਨਾਲ ਤੇਰੀ ਪ੍ਰੀਤ ਕੋਈ ਨਹੀਂ ਹੈ, ਫਿਰ ਤਾਂ ਰੋਣਾ ਹੀ ਹੈ। ਇਹ ਤਾਂ ਕੁਛ ਵੀ ਨਹੀਂ, ਪਤਾ ਨਹੀਂ ਗਾਂਹ ਹੋਰ ਕੀ ਕੁਛ ਹੋਣਾ ਵਾ, ਕਿੰਨਾ ਕੁ ਬਚਾਓਗੇ, ਖੜੇ ਰਹੋ ਜਿੰਨਾ ਮਰਜ਼ੀ ਭਾਈ। ਹੁਣ ਵੀ ਤਾਂ ਹੱਥ ਹੀ ਅੱਡ ਅੱਡ ਕੇ ਲੈਂਦੇ ਨਾ। ਤੇ ਉਹ ਤਾਂ ਜਿਹੜਾ ਭਾਈ ਹੁਣ ਅਮਰਿੰਦਰ ਗਿੱਲ ਹੈ, ਉਹ ਕਹਿੰਦਾ ਮੈਂ ਇੰਨੇ ਪਿੰਡਾਂ ਦਾ ਖਰਚਾ ਸੰਭਾਲੂੰਗਾ। ਪੁੱਛ ਲਓ ਕੈਟਾਗਰੀ ਭਾਈ ਉਹ ਕਿਹੜੀ ਜਾਤ ਦਾ ਵਾ, ਵੀ ਕਿਹੜੀ ਜਾਤ ਵਿੱਚ ਆਉਂਦਾ ਭਾਈ, ਕਿ ਉਹ ਤਾਂ ਭਾਈ ਤੁਹਾਡੇ ਨਾਲ ਕੋਈ ਸੰਬੰਧ ਹੀ ਨਹੀਂ ਉਹਦਾ, ਹੱਥ ਖੜੇ ਕਰ ਦੋ। ਫਿਰ ਇੱਕ ਨਵੀਂ ਹੋਰ ਗੱਲ ਸੁਣੀ ਹੈ, ਕਹਿੰਦੇ ਅਸੀਂ ਜੀ ਰਾਮ ਰਹੀਮ ਦਾ ਕੁਝ ਨਹੀਂ ਖਾਣਾ, ਉਹ ਪੰਥ ਚੋਂ ਛੇਕਿਆ ਹੋਇਆ ਬਲਾਤਕਾਰੀ ਹੈ। ਠੀਕ ਆ ਭਾਈ, ਪਰ ਜਿਹੜੇ ਉਹਦੇ ਨਾਲ ਜੁੜੇ ਹੋਏ ਨੇ ਉਹਨਾਂ ਤੋਂ ਹੱਥ ਅੱਡ ਅੱਡ ਕੇ ਲੈਂਦੇ ਹੋ। ਆ ਦੇਖਿਆ ਨਹੀਂ ਇਹ ਆ ਜਿਨ੍ਹਾਂ ਨੇ ਅਕਾਲ ਤਖਤ ਤੋਂ ਮਾਫੀ ਦਵਾਈ ਹੈ, ਜਾ ਕੇ ਉਹਦੇ ਡੇਰਿਆਂ 'ਚ ਬਹਿੰਦੇ ਆ, ਪੈਰਾਂ 'ਚ ਬਹਿੰਦੇ ਆ, ਜਿਹੜੇ ਕਹਿੰਦੇ ਗੁਰੂ ਨਾਨਕ ਸਾਹਿਬ ਨੂੰ ਛੱਡ ਕੇ ਉਹਨੂੰ ਕਹਿੰਦੇ ਆ, ਇੱਕ ਸਰੀਰ ਨੂੰ ਕਹਿੰਦੇ ਤੂੰ ਸਾਡਾ ਪਿਤਾ ਵਾ। ਉਹ ਤੀਵੀਂ ਆਦਮੀ ਪਿਓ ਸਾਰੇ ਤੁਰੇ ਬੈਠੇ ਸੀ ਉੱਥੇ, ਅੱਜ ਉਹਨਾਂ ਦਾ ਕਿਉਂ ਲੈਂਦੇ ਹੋ? ਉਹ ਵੀ ਤਾਂ ਪੰਜ ਸੌ ਛੇਕੇ ਹੋਏ ਨੇ। ਜਿਹੜਾ ਉਹਨਾਂ ਨਾਲ ਸੰਬੰਧ ਰੱਖੂਗਾ ਕਿ ਅਕਾਲ ਤਖਤ ਸਾਹਿਬ ਦੀ ਇਹ ਮਰਿਆਦਾ, ਜਿਹੜਾ ਪੰਥ ਚੋਂ ਛੇਕ ਦਿੱਤਾ, ਜਿਹੜਾ ਉਹਦੇ ਨਾਲ ਸੰਬੰਧ ਰੱਖੋ ਉਹ ਵੀ ਓਨਾ ਹੀ ਦੋਸ਼ੀ ਹੈ। ਨਾ ਲਓ, ਕਹਿੰਦੇ ਜੀ ਉਹਨੇ ਤਿੰਨ ਲੱਖ ਦਾ ਡੀਜ਼ਲ ਦਿੱਤਾ, ਇੰਨਾ ਰੇਤਾ ਚੁਕਾ ਦੂੰ, ਉਹ ਚੁਕਾਊਂ, ਪੱਚੀ ਸਾਲ ਰਿਹਾ, ਤੇਰੇ ਪਿਓ ਨੇ ਤਾਂ ਚੁਕਾਇਆ ਕੋਈ ਨਹੀਂ, ਤੂੰ ਚੁਕਾ ਦੀ ਹੁਣ। ਹੁਣ ਲਾਲਾ ਜਿਹੜੇ ਜ਼ੋਰ ਲਾਉਣੇ ਆ, ਮਿੰਨਤਾਂ ਤਰਲੇ ਕਰਨੇ ਆ, ਹੁਣ ਨਹੀਂ ਭਾਈ, ਕਾਠ ਦੀ ਕਹਿੰਦੇ ਲੱਕੜੀ ਦੀ ਕਾਠੀ ਜਿਹੜੀ ਹੁੰਦੀ ਹੈ ਨਾ ਆਪਣੇ ਇੱਕ ਤੌੜੀ, ਇਹ ਬਾਰ-ਬਾਰ ਨਹੀਂ ਚੜ੍ਹਦੀ ਹੁੰਦੀ, ਵੀ ਜਿਹੜੀ ਚੜ੍ਹਨੀ ਚੜ੍ਹ ਗਈ। ਹੁਣ ਤਾਂ ਭਾਈ ਤੂੰ ਆਪਣੀਆਂ ਗੱਡੀਆਂ ਤੇ ਡਰਾਈਵ ਡਰੂਵ ਵੀ ਕਰਨ ਵਾਲਾ ਕੰਮ ਸੋਚ। ਭਾਵ ਝੂਠ ਪਤੰਗ। ਹਲੇ ਵੀ ਕਹਿੰਦੇ ਸਾਡੇ ਜੀ ਇਹ ਮਹਾਨ ਸ਼ਖਸੀਅਤ ਆ। ਭਾਈ ਇੱਕ ਦੀ ਤੁਸੀਂ ਕਹਿ ਰਹੇ ਅਸੀਂ ਲੈਣਾ ਕੱਖ ਨਹੀਂ ਹੈ, ਉਹ ਦੂਜਾ ਬੈਠਾ ਵਾ ਉਹਦਾ ਹੀ ਚੇਲਾ ਚਪਾਟਾ, ਉਹ ਤੋਂ ਸਭ ਕੁਝ ਲਈ ਜਾ ਰਹੇ ਹੋ। ਹੈ ਨਾ ਮਨਮਤ ਕਿ ਭਾਈ ਜੇ ਕੋਈ ਸੇਵਾ ਕਰਨ ਆ ਰਹੇ ਹੈ ਕਰਨ ਦੋ, ਕੀ ਪਤਾ ਉਹਦੇ ਭਾਵ ਖੁੱਲ੍ਹ ਜਾਣ, ਸਿੱਧਾ ਹੋ ਜਾਵੇ, ਸੁਧਰ ਜਾਵੇ। ਭਾਵ ਤੁਸੀਂ ਸੁਧਰ ਨਹੀਂ ਦੇਣਾ ਕਿਸੇ ਨੂੰ, ਇਹੀ ਰੱਖਦੇ ਹੋ ਨਾ ਮਨ ਦੇ ਵਿੱਚ। ਤੇ ਪੰਥ ਦੀ ਦਿਸ਼ਾ ਜੋ ਵਿਗਾੜੀ ਹੈ ਨਾ, ਇਹ ਸਾਰੀ ਸ਼੍ਰੀਮਾਨ ਜੀ ਤੁਹਾਡੀ ਬਣਾਈ ਹੋਈ ਹੈ। ਆ ਵੱਡੇ ਵੱਡੇ ਡੇਰੇ ਬੈਠੇ ਆ, ਕੋਈ ਢਿੱਲੋਂ ਆ, ਕੋਈ ਢਿੱਲੋਂ ਆ, ਕੋਈ ਕੁਛ ਆ, ਕੋਈ ਕੁਛ ਆ, ਇਹ ਸਾਰੇ ਉਹੀ ਹੈ। ਸਰਸੇ ਵਾਲਾ ਵੀ ਭਾਈ ਉਹੀ ਹੈ। ਇਹ ਕੌਣ ਆ? ਇਹ ਵੀ ਤਾਂ ਉਹੀ ਹੈ ਨਾ। ਤੇ ਵਿਗਾੜਨ ਵਾਲੇ ਤੁਸੀਂ ਹੋ। ਤੇ ਕਹਿੰਦੇ ਅਸੀਂ ਗੁਰੂ ਨਾਨਕ ਦੇ ਸਭ ਤੋਂ ਨਜ਼ਦੀਕੀ ਸਿੱਖ ਆ, ਸੁੱਚੇ ਉੱਚੇ ਆ, ਸਭ ਤੋਂ ਝੂਠੇ ਤੁਸੀਂ ਹੋ ਕਿ ਸਭ ਤੋਂ ਵੱਧ ਮੈਲ ਤੁਹਾਡੇ ਵਿੱਚ ਹੈ। ਪੰਥ ਨੂੰ ਵਿਗਾੜਨ ਵਾਲੇ ਤੁਸੀਂ ਹੋ, ਪੰਜਾਬ ਨੂੰ ਵਿਗਾੜਨ ਵਾਲੇ ਤੁਸੀਂ ਹੋ, ਸ੍ਰਿਸ਼ਟੀ ਦੇ ਨਿਯਮਾਂ ਨੂੰ ਵਿਗਾੜਨ ਵਾਲੇ ਤੁਸੀਂ ਹੋ। ਜੋ ਚੰਗਾ ਹੀ ਕਰਦਾ ਵਾਹਿਗੁਰੂ ਜੋ ਕੀਤਾ ਨਾ, ਤੇ ਬੇਨਤੀ ਕਰਦੇ ਹਾਂ ਕਿ ਵਾਹਿਗੁਰੂ ਨੂੰ ਲੱਗਿਆ ਤੇ ਲੱਗਿਆ ਹੀ ਰਹਿ ਫਿਰ ਹੁਣ ਕਿ ਕਰਦੇ ਸਫਾਈ ਸੱਚੇ ਪਾਤਸ਼ਾਹ। ਸਾਨੂੰ ਨਹੀਂ ਗੁਰੂ ਨਾਨਕ ਸਾਹਿਬ ਦੇ ਦੋਖੀ ਚਾਹੀਦੇ ਸੰਸਾਰ ਵਿੱਚ, ਸਾਨੂੰ ਤਾਂ ਉਹ ਚਾਹੀਦਾ ਜਿਹੜਾ ਗੁਰੂ ਨਾਨਕ ਸਾਹਿਬ ਅੱਗੇ ਸੀਸ ਝੁਕਾਉਂਦਾ, ਜਿਹੜਾ ਉਹਦੇ ਬਚਨਾਂ ਨੂੰ ਮੰਨਦਾ। ਕਿ ਜਿਹੜਾ ਉਹਦੇ ਬਚਨ ਹੀ ਨਹੀਂ ਮੰਨਦਾ ਉਹਦਾ ਸਾਡੇ ਨਾਲ ਕੀ ਸੰਬੰਧ, ਉਹਦਾ ਸਾਡਾ ਕੋਈ ਨਾਤਾ ਨਹੀਂ। ਕਿ ਦੁਨੀਆ ਨੇ ਭਾਈ ਐਸੇ ਲੋਕ ਐਸੇ ਨੇ, ਕਈ ਸਥਾਨ ਨੇ ਐਸੇ ਕਿ ਕਹਿੰਦੇ ਭਾਈ ਨਾ ਬਈ, ਜਿਨ੍ਹਾਂ ਨੂੰ ਇਹ ਮਾੜੇ ਕਹਿੰਦੇ ਅਸੀਂ ਤਾਂ ਰੱਬ ਹੀ ਉਹ ਨੇ। ਰਾਮਦਾਸੀ ਦਾ ਭਾਵ ਕੀ ਹੋ ਗਿਆ ਕਿ ਜਿਹੜੇ ਉਸ ਵਾਹਿਗੁਰੂ ਰਾਮ ਦੇ ਦਾਸ ਨੇ, ਉਸ ਵਾਹਿਗੁਰੂ ਨੂੰ ਧਿਆਉਂਦੇ। ਮਜ਼੍ਹਬੀ ਕੌਣ ਹੋ ਗਏ? ਜਿਹੜੇ ਆਪਣੇ ਮਜ਼ਹਬ ਦੇ ਵਿੱਚ ਪੱਕੇ ਨੇ, ਜਿਹੜੇ ਧਰਮੀ ਨੇ। ਮਜ਼ਹਬ ਦਾ ਨਾਮ ਹੀ ਹੁੰਦਾ ਧਰਮੀ। ਤੇ ਆਪਾਂ ਕੀ ਆ ਭਾਈ? ਤੇ ਆਪਣੀ ਕਿਹੜੀ ਗਿਣਤੀ ਆ ਗਈ? ਕਹਿੰਦੇ ਜੀ ਨਵੀਂ ਗੱਲ ਸੁਣੀ ਹੈ, ਕਹਿੰਦੇ ਕਹਿੰਦੇ ਭਾਈ ਇਹਨਾਂ ਨੂੰ ਨਾ ਜਦੋਂ ਕੋਈ ਪ੍ਰੋਗਰਾਮ ਹੁੰਦਾ ਕਿ ਭਾਈ ਇਹਨਾਂ ਨੂੰ ਕਹਿੰਦੇ ਪ੍ਰਸ਼ਾਦਾ ਨਹੀਂ ਛਕਾਉਣਾ ਅੰਦਰ। ਉਹ ਪਤੰਦਰੋ ਇਹਨਾਂ ਦੇ ਕਰਕੇ ਤਾਂ ਸਫਲ ਹੁੰਦਾ। ਭੁੱਲ ਗਏ, ਭੁੱਲ ਗਏ ਛਪਰੀ ਦੇ ਵੇਰਾਂ ਨੂੰ। ਲక్ష్ਮਣ ਮਰੇ ਹੀ ਰਹਿਣਾ ਸੀ ਜੇ ਉਹ ਕਿਤੇ ਜੂਠੇ ਵੇਰਾਂ ਤੇ ਉੱਗੀ ਬੂਟੀ ਨਾ ਖਾਂਦਾ। ਕਿਵੇਂ ਉਹ ਪਾਂਡਵਾਂ ਦਾ ਐਡੇ ਵੱਡੇ ਯੋਧੇ ਸੂਰਮੇ ਸੀ ਜਿਨ੍ਹਾਂ ਨਾਲ ਖੁਦ ਭਗਵਾਨ ਕ੍ਰਿਸ਼ਨ ਮਹਾਰਾਜ ਖੜੇ ਆ। ਕਹਿੰਦੇ ਨਾ ਤੇਰਾ ਜੱਗ ਸੰਪੂਰਨ ਨਹੀਂ ਹੋਣਾ, ਇੱਕ ਰਹਿੰਦਾ ਵਾ। ਕਹਿੰਦੇ ਉਹਨੇ ਨਹੀਂ ਆਉਣਾ ਵਾ।
ਕਹਿੰਦੇ ਉਹ ਤੁਹਾਡੇ ਰਾਸ਼ਨ ਦਾ ਭੁੱਖਾ ਨਹੀਂ ਏ, ਇਹੋ ਜਿਹੀਆਂ ਰਿਆਸਤਾਂ ਸਿਆਸਤਾਂ ਤਾਂ ਉਹਦੇ ਇੱਕ ਇੱਕ ਮਿੱਟੀ ਦੇ ਕਣ ਦੇ ਵਿੱਚ ਲੱਖਾਂ ਲੱਖਾਂ ਤੁਰੀਆਂ ਫਿਰਦੀਆਂ, ਉਹਦੀਆਂ ਦਾਸੀਆਂ ਨੇ, ਤੁਸੀਂ ਕੌਣ ਹੁੰਦੇ ਹੋ? ਕਹਿੰਦੇ ਜੀ ਲਿਆਉਣਾ ਤਾਂ ਪੈਣਾ ਹੀ ਹੈ, ਫਿਰ ਮਿੰਨਤ ਕਰਨੀ ਪੈਣੀ ਹੈ। ਕਹਿੰਦੇ ਕੌਣ ਹੈ? ਫਿਰ ਦੱਸਿਆ ਭਾਈ ਇੱਕ ਹੈ ਰੱਬ ਦਾ ਪਿਆਰਾ, ਇੱਕ ਰੱਬ ਦੇ ਨਾਲ ਮਿਲਿਆ, ਰੱਬ ਦੀ ਜੋਤ ਬਣਿਆ ਹੋਇਆ, ਹਰ ਹਰ ਜਨ ਦੁਈ ਏਕ ਹੈ, ਉਹ ਹੈ ਬਾਲਮੀਕ। ਕਹਿੰਦੇ ਭਾਈ ਉਹ ਬੈਠਾ ਜੰਗਲ ਦੇ ਵਿੱਚ ਹੈ। ਪਹਿਲਾਂ ਭੇਜੇ ਚਲੋ ਵੀ ਭੁੱਖਾ ਪਿਆਸਾ ਹੋਊਗਾ, ਵੀ ਪਤਾ ਨਹੀਂ ਸਾਡੇ ਉਹੀ ਕਹੇ ਤੇ ਆ ਜਾਊਗਾ। ਨੌਕਰ ਚਾਕਰ ਭੇਜੇ, ਨਾ ਗੱਲ ਬਣੀ। ਹੁਣ ਕਿਸੇ ਨਹੀਂ ਆ ਰਿਹਾ, ਹੌਲੀ ਹੌਲੀ ਪਾਂਡਵਾਂ ਨੇ ਤੁਰਨਾ ਕਰ ਦਿੱਤਾ। ਨਕੁਲ ਗਿਆ, ਸਹਿਦੇਵ ਗਿਆ, ਭੀਮ ਗਿਆ, ਅਰਜਨ ਯੁਧਿਸ਼ਠਰ ਸਾਰੇ ਜਾਏ। ਉਹ ਕਹਿੰਦੇ ਨਾ ਉਹ ਸਾਡਾ ਕੀ ਕੰਮ, ਤੁਹਾਡੀਆਂ ਰੋਟੀਆਂ ਦਾ ਅਸੀਂ ਕੀ ਲੈਣਾ ਵਾ, ਸਾਡੀ ਤਾਂ ਖੁਰਾਕ ਰੱਬ ਦੇ ਪਿਆਰੇ ਦੀ ਖੁਰਾਕ ਤਾਂ ਭਜਨ ਬੰਦਗੀ ਹੁੰਦੀ ਹੈ, ਹੋਰ ਨਹੀਂ ਕੁਝ ਖਾਂਦੇ। ਜਿੱਥੇ ਭਜਨ ਬੰਦਗੀ ਉੱਥੇ ਜਾਣਗੇ ਤੇ ਉੱਥੇ ਹੀ ਭਾਈ ਉਹਨਾਂ ਦੀ ਖੁਰਾਕ ਲੱਭਦੀ ਹੈ। ਉਹ ਐਵੇਂ ਨਹੀਂ ਤੁਰੇ ਫਿਰਦੇ ਜਿਵੇਂ ਹੰਸ ਨੇ ਨਾ, ਉਹ ਹਰੇਕ ਛੱਪੜ ਤੇ ਨਹੀਂ ਜਾਂਦੇ, ਉਹਨਾਂ ਦੀ ਖੁਰਾਕ ਹੈਗੀ ਆ ਉਹ ਮਾਨ ਸਰੋਵਰ ਝੀਲ ਜਿੱਥੇ ਹੀਰੇ ਮੋਤੀ ਹੁੰਦੇ ਆ। ਉਸੇ ਤਰ੍ਹਾਂ ਹੀ ਰੱਬ ਦੇ ਪਿਆਰੇ ਵੀ ਸਿਰਫ ਕੇਵਲ ਤੋਂ ਕੇਵਲ ਸਤ ਸੰਗਤ ਵਿੱਚ ਜਾਂਦੇ ਆ, ਜਿੱਥੇ ਉਹਨਾਂ ਦੀ ਖੁਰਾਕ ਭਜਨ ਬੰਦਗੀ ਹੁੰਦੀ ਹੈ। ਤੇ ਕਹਿੰਦੇ ਨਾ ਭਾਈ ਸਾਡਾ ਤੁਹਾਡੇ ਰਾਜੇ ਨਾਲ ਕੀ ਸੰਬੰਧ ਹੈ। ਯੁਧਿਸ਼ਠਰ ਨੇ ਬੜੀਆਂ ਮਿੰਨਤਾਂ ਤਰਲੇ, ਕਹਿੰਦੇ ਚਲ ਠੀਕ ਆ ਬਈ ਆ ਜਾਂਦੇ ਆ, ਜਿੰਨੇ ਮੈਂ ਕਦਮ ਤੇਰੇ ਵੱਲ ਚੱਲ ਕੇ ਆਉਂਗਾ ਨਾ, ਹਰ ਕਦਮ ਦੇ ਉੱਤੇ ਨਾ ਮੈਨੂੰ ਇੱਕ ਇੱਕ ਅਸ਼ਵਮੇਧ ਜੱਗ ਦਾ ਫਲ ਦੇ। ਉਹ ਕੰਬੜ ਗਿਆ, ਕਹਿੰਦਾ ਮੇਰੇ ਤੋਂ ਤਾਂ ਇੱਕ ਨਹੀਂ ਪੂਰਾ ਹੁੰਦਾ, ਮੈਂ ਇੱਕ ਕਦਮ ਤੇ ਕਿੱਥੋਂ ਜੱਗ ਦੇਵਾਂ। ਮੂੰਹ ਢਿੱਲਾ ਕਰਕੇ ਘਰੇ ਫੇਰ ਆ ਗਿਆ। ਕ੍ਰਿਸ਼ਨ ਭਗਵਾਨ ਜੀ ਕਹਿੰਦੇ ਹਾਂ ਵੀ ਗੱਲ ਬਣੀ। ਕਹਿੰਦੇ ਨਾ ਜੀ। ਕਹਿੰਦੇ ਤੁਸੀਂ ਜਾਓ। ਕਹਿੰਦੇ ਮੈਂ ਕਿਉਂ ਜਾਵਾਂ ਭਾਈ, ਤੁਹਾਡਾ ਘਰ ਜਾ ਤੁਸੀਂ ਸਵਾਰੋ। ਅਕਸਰ ਨੂੰ ਦ੍ਰੋਪਦੀ ਵੱਲ ਇਸ਼ਾਰਾ ਕ੍ਰਿਸ਼ਨ ਭਗਵਾਨ ਜੀ ਨੇ ਹੱਸ ਕੇ ਦੇਖਿਆ ਤੇ ਗਈ ਫਿਰ ਨਮਸਕਾਰ ਕਰਕੇ। ਸਾਦੇ ਕੱਪੜਿਆਂ ਵਿੱਚ ਸਾਦਗੀ ਕਿ ਆਪਣੇ ਆਪ ਨੂੰ ਇੰਨਾ ਨੀਵਾਂ ਕਰ ਲਿਆ ਕਿ ਕਦੋਂ ਵੀ ਜਦੋਂ ਗੁਰੂ ਘਰ ਜਾਈਦਾ ਨਾ, ਇੰਨੇ ਸਾਦੇ ਸਾਦਗੀ ਰੱਖੋ ਕਿ ਗੁਰੂ ਨੂੰ ਉੱਚੇ ਨਹੀਂ ਹੋਣਾ, ਨੀਵੇਂ ਹੋ ਕੇ ਰਹਿਣਾ, ਇਹ ਗੁਰੂ ਦਾ ਸਤਿਕਾਰ ਹੁੰਦਾ। ਤੇ ਗਈ ਜਾ ਕੇ ਨਮਸਕਾਰਾਂ ਕੀਤੀਆਂ, ਜਾ ਕੇ ਸੇਵਾ ਵੀ ਕੀਤੀ ਉਸ ਕੁਟੀਆ ਦੀ, ਝਾੜੂ ਪੋਚਾ ਜੋ ਵੀ ਹੁੰਦਾ ਉਸ ਸਮੇਂ ਜੋ ਕਰਨਾ ਸੀ ਕੀਤਾ ਭਾਈ ਉਹਨੇ। ਤੇ ਜਾ ਕੇ ਨਿਮਰਤਾ ਨਾਲ ਬਹਿ ਗਈ। ਕਹਿੰਦੇ ਹੇ ਗੁਰਦੇਵ ਪਿਤਾ ਜੀ, ਇੱਕ ਨਿਮਾਣੀ ਜਿਹੀ ਦਾਸੀ ਤੁਹਾਡੇ ਚਰਨੀ ਆਈ ਹੈ, ਤੁਹਾਡੀ ਸੋਭਾ ਵਡਿਆਈ ਸੁਣ ਕੇ ਤਿੰਨਾਂ ਲੋਕਾਂ ਵਿੱਚ ਤੁਹਾਡੀ ਵਡਿਆਈ ਹੈ ਕਿ ਹਰ ਦੇਵੀ ਦੇਵਤਾ ਤੁਹਾਡੇ ਅੱਗੇ ਝੁਕਦਾ ਹੈ, ਸਲਾਮ ਕਰਦਾ ਹੈ। ਖੁਦ ਕ੍ਰਿਸ਼ਨ ਭਗਵਾਨ ਜੀ ਨੇ ਤੁਹਾਨੂੰ ਨਮਸਕਾਰ ਕੀਤੀ ਹੋਈ ਹੈ। ਤੇ ਮੇਰੀ ਇੱਕ ਨਿਮਾਣੀ ਜਿਹੀ ਗਰੀਬਣੀ ਦੀ ਵੀ ਆਵਾਜ਼ ਸੁਣ ਲਓ। ਕਹਿੰਦੇ ਅਸੀਂ ਨਿਮਾਣਿਆਂ ਨੇ, ਦੇਖੋ ਕਿੰਨੇ ਪਿਆਰ ਨਾਲ ਕਹਿ ਰਹੀ ਹੈ, ਅਸੀਂ ਨਿਮਾਣਿਆਂ ਨੇ ਅਸ਼ਵਮੇਧ ਜੱਗ ਕੀਤਾ ਸੰਸਾਰ ਦੇ ਭਲੇ ਲਈ। ਬੜੇ ਪਾਪੀ ਆ, ਪਾਪ ਹੋ ਗਏ, ਪੱਧਰ ਹੋ ਗਏ, ਪਾਰ ਉਤਾਰਾ ਹੋ ਜਾਵੇ, ਕਰੋ ਕਿਰਪਾ, ਜਾ ਕੇ ਤੁਸੀਂ ਉਸ ਜੱਗ ਨੂੰ ਸੰਪੂਰਨ ਕਰ ਦਿਓ, ਛਕ ਲਓ ਭੋਜਨ। ਕਹਿੰਦੇ ਬੀਬਾ ਚੱਲਾਂਗੇ ਜ਼ਰੂਰ, ਮੈਂ ਤਾਂ ਤੇਰੇ ਪਤੀ ਨੂੰ ਵੀ ਗੱਲ ਕਹੀ ਸੀ, ਮੈਂ ਤਾਂ ਚੱਲਣ ਨੂੰ ਤਿਆਰ ਹਾਂ, ਪਰ ਹਰ ਕਦਮ ਤੇ ਮੈਨੂੰ ਇੱਕ ਇੱਕ ਅਸ਼ਵਮੇਧ ਜੱਗ ਦਾ ਫਲ ਚਾਹੀਦਾ। ਅਸ਼ਵਮੇਧ ਜੱਗ ਕੋਈ ਇਹ ਨਹੀਂ ਕਿ ਪਕੌੜੀਆਂ ਬਣਤੀਆਂ, ਦਾਲ ਭੁਜੀਆ ਬਣਤਾ। ਕਹਿੰਦੇ ਅਠਾਰਾਂ ਦਿਨ ਜੱਗ ਚੱਲਦਾ ਏ ਤੇ ਅਠਾਰਾਂ ਦਿਨ ਹੀ ਹਾਥੀ ਦੇ ਸੁੰਡ ਜਿੰਨਾ ਇੰਨੀ ਘਿਓ ਦੇਸੀ ਦੀ ਧਾਰ ਚੱਲਦੀ ਹੈ, ਜਿਹੜੀ ਖੁਰਾਕ ਬਣਾਉਂਦੇ ਆ ਇਹਨਾਂ। ਹੋਰ ਕਿੰਨਾ ਕੁ ਚੱਲਦਾ ਭਾਈ, ਰਾਜੇ ਮਹਾਰਾਜੇ ਵੀ ਕੰਗਾਲ ਹੋ ਜਾਂਦੇ ਉਹਨੂੰ ਕਰਨ ਲੱਗੇ। ਤੇ ਦ੍ਰੋਪਦੀ ਕਹਿੰਦੀ ਠੀਕ ਹੈ ਪਿਤਾ ਜੀ, ਤੁਸੀਂ ਇੱਕ ਛੱਡੋ, ਦਸ ਦਸ ਤੁਹਾਨੂੰ ਦੇ ਦਿੰਨੀ ਆ। ਹੁਣ ਪਤਾ ਸੀ ਕਿ ਭਾਈ ਇਹ ਰੱਬੀ ਰੂਹ ਹੈ, ਇਹਨੂੰ ਸਾਰੇ ਭੇਤ ਪਤਾ ਵਾ, ਜਾਣਨ ਵਾਲੇ ਸਭ ਜਾਣਦੇ ਆ, ਰੱਬ ਦੇ ਪਿਆਰੇ ਉਹ ਸਭ ਅੰਦਰ ਦੀਆਂ ਜਾਣਦੇ ਆ। ਤੂੰ ਤਾਂ ਮੂੰਹ ਤੋਂ ਬੋਲਦਾ, ਜਿਹੜਾ ਤੂੰ ਅੱਜ ਕਹਿਣੀ ਉਹ ਤਾਂ ਪਹਿਲੇ ਹੀ ਪਤਾ ਨੇ ਕੀ ਕਹਿਣਾ ਵਾ, ਉਹ ਤਾਂ ਭਵਿੱਖ ਦਾ ਸਭ ਕੁਝ ਜਾਣਦੇ ਆ ਬਈ। ਕਹਿੰਦੇ ਪਿਤਾ ਜੀ ਮੈਂ ਇਹ ਸੁਣਿਆ ਕਿ ਮਹਾਤਮਾ ਦੇ ਜਦੋਂ ਦਰ ਵੱਲ ਜਾਈਦਾ ਨਾ, ਚਰਨ ਛੱਡ ਗੁਰ ਏਕ ਪੈਂਡਾ ਜਾਏ।